ਦੋਸਤੋ, ਅੱਜ ਕੱਲ੍ਹ punjab ਦੇ ਵਿੱਚ ਥਾਂ-ਥਾਂ ਉੱਤੇ ਕੁੜੀਆਂ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਕੀ sikh ਧਰਮ ਵਿੱਚ ਤੀਆਂ ਦਾ ਤਿਉਹਾਰ ਮਨਾਉਣਾ ਸਾਡੇ ਪੁਰਾਣੇ ਸੱਭਿਆਚਾਰ ਦਾ ਹਿੱਸਾ ਹੈ ਜਾਂ ਫਿਰ ਇਹ ਘੋਰ ਮਨਮਤ ਹੈ? ਤੁਸੀਂ ਸਾਰੇ ਜਾਣਦੇ ਹੋ ਕਿ ਸਾਉਣ ਦਾ ਮਹੀਨਾ ਜਦੋਂ ਵੀ ਸਾਲ ਬਾਅਦ ਆਉਂਦਾ ਤਾਂ ਭਾਰਤ, ਖਾਸ ਕਰਕੇ punjab ਦੇ ਲੋਕਾਂ ਵਿੱਚ ਸਾਉਣ ਦੇ ਮਹੀਨੇ ਨੂੰ ਲੈ ਕੇ ਇੱਕ ਵੱਖਰਾ ਹੀ ਉਤਸ਼ਾਹ ਹੁੰਦਾ ਹੈ, ਕਿਉਂਕਿ ਜੇਠ ਹਾੜ ਦੀਆਂ ਧੁੱਪਾਂ ਅਤੇ ਗਰਮੀ ਤੋਂ ਪਰੇਸ਼ਾਨ ਲੋਕਾਂ ਨੂੰ ਸਾਉਣ ਦੇ ਮਹੀਨੇ ਵਿੱਚ ਮੀਂਹ ਪੈਣ ਦੀ ਆਸ ਹੁੰਦੀ ਹੈ। ਇਸੇ ਸਾਉਣ ਦੇ ਮਹੀਨੇ ਵਿੱਚ ਕੁੜੀਆਂ ਵੱਲੋਂ ਇੱਕ ਤਿਉਹਾਰ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ। punjab ਦੇ ਕਰੀਬ ਹਰੇਕ ਪਿੰਡ ਵਿੱਚ ਕਿਸੇ ਸਾਂਝੀ ਥਾਂ ਉੱਤੇ ਕੁੜੀਆਂ ਤੀਆਂ ਦਾ ਤਿਉਹਾਰ ਮਨਾਉਣ ਜਾਂਦੀਆਂ ਹਨ। ਪਰ ਤੀਆਂ ਦਾ ਅਸਲ ਇਤਿਹਾਸ ਕੀ ਹੈ? ਕੀ sikh ਧਰਮ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾ ਸਕਦਾ ਜਾਂ ਫਿਰ ਕਿਤੇ ਅਸੀਂ ਤੀਆਂ ਦਾ ਤਿਉਹਾਰ ਮਨਾਉਣ ਲਈ ਆਪਣੇ ਧਰਮ ਦਾ ਹੀ ਕਿਤੇ ਨਿਰਾਦਰ ਤਾਂ ਨਹੀਂ ਕਰ ਰਹੇ? ਕੀ ਹੈ ਅਸਲ ਸੱਚਾਈ ਤੀਆਂ ਦੇ ਤਿਉਹਾਰ ਦੀ? ਆਓ ਇਸ ਵੀਡੀਓ ਦੇ ਰਾਹੀਂ ਜਾਣਦੇ ਹਾਂ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਚੈਨਲ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, punjab ਦੇ ਵਿੱਚ ਮੌਸਮ ਦੀਆਂ ਚਾਰ ਰੁੱਤਾਂ ਆਉਂਦੀਆਂ ਹਨ: ਗਰਮੀ, ਸਰਦੀ, ਪਤਝੜ ਅਤੇ ਬਹਾਰ। ਵੈਸੇ ਤਾਂ punjab ਦੇ ਵਿੱਚ ਤਕਰੀਬਨ ਹਰ ਮੌਸਮ ਵਿੱਚ ਹੀ ਬਾਰਿਸ਼ ਹੋ ਜਾਂਦੀ ਹੈ, ਪਰ ਗਰਮੀਆਂ ਦੇ ਮੌਸਮ ਵਿੱਚ ਜਦੋਂ ਜੇਠ ਹਾੜ ਦਾ ਮਹੀਨਾ ਚੱਲ ਰਿਹਾ ਹੁੰਦਾ ਤਾਂ ਉਸ ਵਕਤ ਗਰਮੀ ਕਾਰਨ ਲੋਕਾਂ ਦਾ ਤਰਾਹ ਨਿਕਲ ਜਾਂਦਾ। ਹਰ ਪਾਸੇ ਲੂ ਵਗਣ ਦੇ ਕਾਰਨ ਅਤੇ ਧਰਤੀ ਦੀ ਤਪਸ਼ ਦੇ ਨਾਲ ਪੰਜਾਬੀ ਬੇਹਾਲ ਹੋ ਜਾਂਦੇ ਹਨ। ਸਾਲ ਦੇ ਦੇਸੀ ਮਹੀਨਿਆਂ ਵਿੱਚ ਜੇਠ ਹਾੜ ਤੋਂ ਬਾਅਦ ਸਾਉਣ ਦਾ ਮਹੀਨਾ ਆਉਂਦਾ, ਜੋ ਕਿ ਅੰਗਰੇਜ਼ੀ ਸਾਲ ਮੁਤਾਬਕ ਜੁਲਾਈ ਅਗਸਤ ਮਹੀਨੇ ਦਾ ਸਮਾਂ ਹੁੰਦਾ ਹੈ। ਇਸ ਵਕਤ ਉੱਤਰ ਭਾਰਤ, ਖਾਸ ਕਰਕੇ punjab ਵਿੱਚ ਮਾਨਸੂਨ ਪੌਣਾਂ ਆਉਂਦੀਆਂ ਹਨ, ਜਿਸ ਨਾਲ ਬਾਰਿਸ਼ ਹੋਣ ਕਰਕੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲਦੀ ਹੈ। ਇਸੇ ਕਰਕੇ ਸਾਉਣ ਦਾ ਮਹੀਨਾ ਪੰਜਾਬੀਆਂ ਲਈ ਕਾਫੀ ਮਹੱਤਵ ਰੱਖਦਾ। sikh ਧਰਮ ਦੇ ਨਾਲ ਨਾਲ ਹਿੰਦੂ ਧਰਮ ਦੇ ਵਿੱਚ ਵੀ ਬਹੁਤ ਸਾਰੇ ਰੀਤੀ ਰਿਵਾਜ, ਪੂਜਾ ਇਸ ਮਹੀਨੇ ਦੇ ਨਾਲ ਜੁੜੇ ਹੋਏ ਹਨ। ਪਰ ਇਸ ਦੇ ਨਾਲ ਨਾਲ punjab ਦੇ ਵਿੱਚ ਸਾਉਣ ਦੇ ਮਹੀਨੇ ਵਿੱਚ ਇੱਕ ਹੋਰ ਤਿਉਹਾਰ ਸਾਨੂੰ ਪਿੰਡਾਂ ਵਿੱਚ ਦੇਖਣ ਨੂੰ ਆਮ ਹੀ ਮਿਲਦਾ ਹੈ, ਉਹ ਹੈ ਤੀਆਂ ਦਾ ਤਿਉਹਾਰ, ਜਿਸ ਵਿੱਚ punjab ਦੀਆਂ ਨੌਜਵਾਨ ਬੱਚੀਆਂ, ਬਜ਼ੁਰਗ ਔਰਤਾਂ ਪਿੰਡ ਦੇ ਬਾਹਰ-ਬਾਹਰ ਕਿਸੇ ਸਾਂਝੀ ਥਾਂ ਉੱਤੇ ਇਕੱਠੀਆਂ ਹੁੰਦੀਆਂ ਹਨ। ਉਹਨਾਂ ਵੱਲੋਂ ਲੋਕ ਗੀਤ ਅਤੇ ਲੋਕ ਬੋਲੀਆਂ ਗਾਈਆਂ ਜਾਂਦੀਆਂ, ਗਿੱਧਾ ਪਾਇਆ ਜਾਂਦਾ ਤੇ ਨਾਲ ਹੀ ਪੀਂਘਾਂ ਝੂਟੀਆਂ ਜਾਂਦੀਆਂ। ਤੀਆਂ ਦਾ ਇਹ ਤਿਉਹਾਰ ਕਾਫੀ ਲੰਬੇ ਸਮੇਂ ਤੋਂ punjab ਵਿੱਚ ਮਨਾਇਆ ਜਾ ਰਿਹਾ ਹੈ, ਜਿਸ ਦਾ ਜ਼ਿਕਰ ਕਈ ਪੰਜਾਬੀ ਲੋਕ ਗੀਤਾਂ ਵਿੱਚ ਵੀ ਆਉਂਦਾ ਹੈ, ਜਿਵੇਂ ਜਿਉਣੇ ਮੋੜ ਨੇ ਲੁੱਟੀਆਂ ਤੀਆਂ ਲੌਂਗੋਵਾਲ ਦੀਆਂ। ਸਾਉਣ ਦੇ ਮਹੀਨੇ ਵਿੱਚ ਪਿੰਡ ਦੀ ਕਿਸੇ ਕੁੜੀ ਦਾ ਜੇਕਰ ਵਿਆਹ ਵੀ ਹੋਇਆ ਹੁੰਦਾ ਤਾਂ ਉਹ ਵੀ ਆਪਣੇ ਪੇਕੇ ਪਿੰਡ ਰਹਿਣ ਜਾਂਦੀ ਹੈ ਅਤੇ ਤੀਆਂ ਦੇ ਮੇਲੇ ਵਿੱਚ ਹਿੱਸਾ ਲੈਂਦੀ ਹੈ। ਕੁੜੀਆਂ ਦੇ ਗਿੱਧੇ ਅਤੇ ਲੋਕ ਬੋਲੀਆਂ ਦੇ ਮੁਕਾਬਲੇ ਹੁੰਦੇ ਹਨ। ਪਰ ਤੀਆਂ ਦੀ ਸ਼ੁਰੂਆਤ ਕਿਵੇਂ ਹੋਈ ਸੀ, ਆਓ ਇਸ ਬਾਰੇ ਚਰਚਾ ਕਰਦੇ ਹਾਂ। ਤੀਆਂ ਸ਼ਬਦ ਦਾ ਅਸਲੀ ਅਰਥ ਹੁੰਦਾ ਹੈ ਔਰਤਾਂ, ਇਸਤਰੀਆਂ। ਇਹ ਮਾਲਵੇ ਇਲਾਕੇ ਵਿੱਚ ਪਹਿਲਾ ਸ਼ਬਦ ਬੋਲਿਆ ਜਾਂਦਾ ਸੀ। sikh ਧਰਮ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਬਾਣੀ ਵਿੱਚ ਵੀ ਤੀ ਸ਼ਬਦ ਦਾ ਅਰਥ ਔਰਤ ਹੀ ਦਰਸਾਇਆ ਗਿਆ ਹੈ। ਤੀ ਇੱਕ ਔਰਤ ਹੁੰਦੀ ਹੈ ਤੇ ਤੀਆਂ ਬਹੁਤ ਸਾਰੀਆਂ ਔਰਤਾਂ ਨੂੰ ਕਿਹਾ ਜਾਂਦਾ।
ਜਿਸ ਵੇਲੇ ਭਾਰਤ ਅਤੇ punjab ਉੱਤੇ ਮੁਗਲ ਅਤੇ ਅਫਗਾਨਾਂ ਵੱਲੋਂ ਲਗਾਤਾਰ ਹਮਲੇ ਕੀਤੇ ਜਾ ਰਹੇ ਸਨ, ਤਾਂ ਉਸ ਵਕਤ ਸਿੱਖਾਂ ਉੱਤੇ ਬਹੁਤ ਮਾੜਾ ਦੌਰ ਚੱਲ ਰਿਹਾ ਸੀ। ਸਿੱਖ ਜੰਗਲਾਂ ਉਜਾੜਾਂ ਵਿੱਚ ਰਹਿ ਕੇ ਮੁਗਲਾਂ ਦੇ ਇਹਨਾਂ ਜ਼ੁਲਮਾਂ ਦਾ ਟਾਕਰਾ ਕਰਦੇ ਸਨ। ਉਸ ਵਕਤ punjab ਦਾ ਰਾਜ ਭਾਗ ਵੀ ਮੁਗਲਾਂ ਮੁਸਲਮਾਨਾਂ ਦੇ ਹੱਥ ਵਿੱਚ ਹੀ ਸੀ। ਇਹ ਜੋ punjab ਦੇ ਮੁਸਲਮਾਨ ਹਾਕਮ ਹੁੰਦੇ ਸਨ, ਤਾਂ ਇਹਨਾਂ ਨੇ ਸਾਉਣ ਦੇ ਮਹੀਨੇ ਵਿੱਚ ਹਰੇਕ ਐਤਵਾਰ ਦੇ ਦਿਨ ਮਿੱਥੇ ਹੁੰਦੇ ਸਨ। ਜੇ ਕੋਈ ਮੁਸਲਮਾਨ ਰਾਜਾ ਜਾਂ ਸੂਬੇਦਾਰ punjab ਦੇ ਕਿਸੇ ਪਿੰਡ ਵਿੱਚ ਸਾਉਣ ਦੇ ਮਹੀਨੇ ਵਿੱਚ ਐਤਵਾਰ ਵਾਲੇ ਦਿਨ ਆਉਂਦਾ ਸੀ, ਤਾਂ ਉਸ ਵੇਲੇ ਆਪਣੀ ਤਾਕਤ ਦੇ ਜ਼ੋਰ ਤੇ ਤੇ ਆਪਣੇ ਸਿਪਾਹੀ ਭੇਜ ਕੇ ਉਸ ਪਿੰਡ ਦੀਆਂ 50 ਸਾਲ ਤੋਂ ਘੱਟ ਉਮਰ ਦੀਆਂ ਸਾਰੀਆਂ ਔਰਤਾਂ ਨੂੰ ਪਿੰਡ ਦੇ ਬਾਹਰ-ਬਾਹਰ ਇਕੱਠੀਆਂ ਕਰ ਲਿਆ ਜਾਂਦਾ ਸੀ। ਬੇਸ਼ੱਕ ਕੋਈ ਵਿਆਹੀ ਹੋਵੇ ਜਾਂ ਕੁਆਰੀ, ਮੁਗਲ ਸਿਪਾਹੀ ਸਾਰੀਆਂ ਪਿੰਡ ਦੀਆਂ ਧੀਆਂ, ਭੈਣਾਂ, ਨੌਹਾਂ, ਮਾਵਾਂ ਨੂੰ ਜੋ 50 ਸਾਲ ਤੋਂ ਘੱਟ ਹੁੰਦੀਆਂ ਸਨ, ਚੁੱਕ ਕੇ ਪਿੰਡ ਦੇ ਬਾਹਰ-ਬਾਹਰ ਉਸ ਹੁਕਮਰਾਨ ਦੇ ਸਾਹਮਣੇ ਲੈ ਜਾਂਦੇ ਸਨ, ਜਿੱਥੇ ਉਹ ਆਪਣਾ ਆਸਣ ਲਾ ਕੇ ਬੈਠਾ ਹੁੰਦਾ ਸੀ। ਜੇਕਰ ਕੋਈ ਪਿੰਡ ਦੀ ਔਰਤ ਅੱਗੋਂ ਨਾਂਹ ਕਰਦੀ ਜਾਂ ਫਿਰ ਕਿਤੇ ਘਰ ਵਿੱਚ ਲੁਕ ਜਾਂਦੀ, ਤਾਂ ਉਸ ਔਰਤ ਨੂੰ ਸਾਰੇ ਪਿੰਡ ਦੇ ਸਾਹਮਣੇ ਬੇਪੱਤ ਕਰਕੇ ਟੁਕੜੇ-ਟੁਕੜੇ ਕਰਕੇ ਮਾਰ ਦਿੱਤਾ ਜਾਂਦਾ ਸੀ। ਜਿਹੜੀਆਂ ਕੁੜੀਆਂ ਨੂੰ ਪਿੰਡ ਦੇ ਬਾਹਰ-ਬਾਹਰ ਚੁੱਕ ਕੇ ਲੈ ਕੇ ਜਾਂਦੇ ਸਨ, ਸਾਰੇ ਮੁਗਲ ਸਿਪਾਹੀ ਉਹਨਾਂ ਨੌਜਵਾਨ ਕੁੜੀਆਂ ਦੇ ਆਲੇ-ਦੁਆਲੇ ਘੇਰਾ ਬਣਾ ਕੇ ਖੜ੍ਹੇ ਹੋ ਜਾਂਦੇ ਸਨ। ਪਿੰਡਾਂ ਦੀਆਂ ਉਹਨਾਂ ਨੌਜਵਾਨ ਕੁੜੀਆਂ ਦੇ ਸਾਰੇ ਕੱਪੜੇ ਉਤਾਰ ਕੇ ਉਹਨਾਂ ਨੂੰ ਨੰਗੀਆਂ ਕਰਕੇ ਨਚਾਇਆ ਜਾਂਦਾ ਤੇ ਜੇਕਰ ਕੋਈ ਉਹਨਾਂ ਵਿੱਚੋਂ ਉਹਨਾਂ ਮੁਗਲ ਸਿਪਾਹੀਆਂ ਨੂੰ ਜਾਂ ਹੁਕਮਰਾਨ ਨੂੰ ਪਸੰਦ ਆ ਜਾਂਦੀ, ਤਾਂ ਉਸ ਨੂੰ ਉਹ ਮੁਸਲਮਾਨ ਚੁੱਕ ਕੇ ਲੈ ਜਾਂਦੇ ਤੇ ਆਪਣੇ ਮਹਿਲ ਵਿੱਚ ਜਾ ਕੇ ਆਪਣੀ ਬੇਗਮ ਬਣਾ ਲੈਂਦੇ ਸਨ। ਇਹ ਇੱਕ punjab ਲਈ ਬੜੀ ਵੱਡੀ ਬੇਸ਼ਰਮੀ ਸੀ, ਪੂਰੇ punjab ਵਾਸਤੇ ਹੀ ਇੱਕ ਬੜੀ ਵੱਡੀ ਬੇਇੱਜ਼ਤੀ ਸੀ। ਇਸ ਤੋਂ ਬਾਅਦ ਫਿਰ ਸਿੱਖ ਰਾਜ ਆਇਆ ਤਾਂ ਇਹ ਕੁਰੀਤੀ punjab ਦੇ ਵਿੱਚੋਂ ਲਗਭਗ ਖਤਮ ਹੀ ਹੋ ਗਈ। ਪਰ ਸਿੱਖ ਰਾਜ ਤੋਂ ਬਾਅਦ ਐਸੀ ਪੁੱਠੀ ਹਵਾ ਚੱਲੀ ਕਿ ਪਿੰਡਾਂ ਦੀਆਂ ਔਰਤਾਂ ਅੱਜਕੱਲ੍ਹ ਆਪ ਪਿੰਡ ਦੇ ਬਾਹਰ-ਬਾਹਰ ਜਾ ਕੇ ਸਾਉਣ ਦੇ ਮਹੀਨੇ ਵਿੱਚ ਐਤਵਾਰ ਵਾਲੇ ਦਿਨ ਨੱਚ ਕੇ ਆਉਂਦੀਆਂ ਹਨ। ਇਹ ਹੈ ਤੀਆਂ ਦੇ ਤਿਉਹਾਰ ਦੀ ਅਸਲੀਅਤ। ਮੁਸਲਮਾਨਾਂ ਵੱਲੋਂ ਸ਼ੁਰੂ ਕੀਤਾ ਗਿਆ ਇਹ ਤੀਆਂ ਦਾ ਮੇਲਾ ਅੱਜ ਕਿਹੋ ਜਿਹਾ ਰੂਪ ਧਾਰ ਚੁੱਕਾ ਹੈ। ਅੱਜ ਤਾਂ ਬੇਸ਼ਰਮੀ ਇਸ ਹੱਦ ਤੱਕ ਵੱਧ ਗਈ ਹੈ ਕਿ ਕਈ ਪਿਓ ਆਪਣੀਆਂ ਧੀਆਂ ਦੇ ਨਾਲ, ਕਈ ਭਰਾ ਆਪਣੀਆਂ ਭੈਣਾਂ ਦੇ ਨਾਲ ਤੀਆਂ ਦੇ ਮੇਲੇ ਵਿੱਚ ਨੱਚਣ ਜਾਂਦੇ ਹਨ। ਹੁਣ ਤੁਸੀਂ ਆਪ ਹਿਸਾਬ ਲਗਾ ਲਓ ਕਿ ਇਕੱਲੇ ਸਿੱਖ ਧਰਮ ਵਾਸਤੇ ਹੀ ਨਹੀਂ, punjab ਦੇ ਦੂਜੇ ਧਰਮਾਂ ਵਾਸਤੇ ਵੀ ਤੀਆਂ ਦਾ ਤਿਉਹਾਰ ਕਿੱਡੀ ਕੁ ਮਹੱਤਤਾ ਰੱਖਦਾ ਹੈ ਤੇ ਇਹ ਸਾਡੇ ਕਿੱਡੇ ਕੁ ਸੱਭਿਆਚਾਰ ਦਾ ਹਿੱਸਾ ਹੈ। ਅੱਜ ਕੱਲ੍ਹ ਦਿਨ ਮਿੱਥ ਕੇ ਤੀਆਂ ਦੇ ਵੱਡੇ ਵੱਡੇ ਪ੍ਰੋਗਰਾਮ ਕਰਵਾਏ ਜਾ ਰਹੇ ਹਨ। ਇੱਥੋਂ ਤੱਕ ਕਿ ਸਕੂਲਾਂ ਵਿੱਚ ਵੀ ਇਹ ਕੁਰੀਤੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਪਰ ਤੀਆਂ ਦਾ ਅਸਲ ਇਤਿਹਾਸ ਅਤੇ ਅਸਲੀਅਤ ਆਹ ਹੈ। ਹੁਣ ਫੈਸਲਾ ਪੰਜਾਬੀਓ ਅੱਗੇ ਤੁਹਾਡਾ ਹੈ। ਤੀਆਂ ਵਿੱਚ ਨੱਚਣ ਵਾਲੇ 99% ਲੋਕ ਅਤੇ 99% ਹੀ ਕੁੜੀਆਂ ਇਸ ਇਤਿਹਾਸ ਬਾਰੇ ਨਹੀਂ ਜਾਣਦੀਆਂ। ਸੋ ਦੋਸਤੋ, ਇਹ ਸੀ ਤੀਆਂ ਦੇ ਤਿਉਹਾਰ ਦੀ ਅਸਲੀਅਤ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਤੀਆਂ ਦੇ ਤਿਉਹਾਰ ਬਾਰੇ ਇਸ ਜਾਣਕਾਰੀ ਸੰਬੰਧੀ ਆਪਣੇ ਸੁਝਾਅ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰੋ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।